ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਹੈ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਵਿਧਾਨ ਸਭਾ ਹਲਕਾ ਚੱਬੇਵਾਲ ਤੋਂ ਵੱਖ-ਵੱਖ ਪਿੰਡਾਂ ਦੀਆਂ ਬੂਥ ਕਮੇਟੀਆਂ ਕਾਂਗਰਸ ਦੇ ਵਰਕਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਅੱਜ ਮਾਲਪੁਰ ਵਿਖੇ ਹਲਕਾ ਇੰਚਾਰਜ ਕੁਲਵਿੰਦਰਸਿੰਘ ਰਸੂਲਪੁਰੀ ਜੀ ਦੀ ਪ੍ਰਧਾਨਗੀ ਹੇਠ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕੁਲਵਿੰਦਰਸਿੰਘ ਰਸੂਲਪੁਰੀ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੀਟਿੰਗ ਵਿੱਚ ਸਤਨਾਮ ਸਿੰਘ ਮਾਲਪੁਰ, ਤਰਸੇਮ ਸਿੰਘ ਅਜਨੋਹਾ, ਗਿਆਨਚੰਦ ਸਾਰੰਗਵਾਲ, ਸੰਦੀਪ ਕੁਮਾਰ ਸਾਰੰਗਵਾਲ, ਲੇਂਬਰ ਸਿੰਘ ਜਾਂਗਣੀਵਾਲ, ਗੁਰਚਰਨ ਸਿੰਘ ਬਿਲਾਸਪੁਰ, ਰਾਜ ਕਮਲ, ਕਰਮਜੀਤ ਸਿੰਘ ਠੱਕਰਵਾਲ, ਰਾਮਜੀ ਠੇਕੇਦਾਰ ਸਾਰੰਗਵਾਲ, ਅਰਵਿੰਦਰ ਕੌਰ ਬੰਬੇਲੀ, ਗੁਰਮੀਤ ਸਿੰਘ ਅਜਨੋਹਾ, ਰੇਸ਼ਮ ਸਿੰਘ ਪਦਰਾਣਾ, ਕੁਲਵੰਤ ਸਿੰਘ ਨੰਗਲ ਖਿਡਾਰੀਆਂ, ਚਮਨ ਲਾਲ ਨੰਗਲ ਖਿਡਾਰੀਆਂ, ਮਨਜੀਤ ਸਿੰਘ ਸਰਹਾਲਾ ਕਲਾਂ, ਜਸਵਿੰਦਰ ਸਿੰਘ ਸਰਹਾਲਾ ਕਲਾਂ, ਟਿੰਕੂ ਜਾਂਗਣੀਵਾਲ, ਗੁਰਮੀਤ ਸਿੰਘ ਚੱਬੇਵਾਲ, ਬਲਵੰਤ ਕੌਰ ਭਾਣਾ, ਲੰਬੜਦਾਰ ਗੁਰਦੇਵ ਸਿੰਘ ਠੱਕਰਵਾਲ, ਭੋਲਾ ਨਾਥ, ਜੈ ਗਣੇਸ਼, ਕੁਲਵਿੰਦਰ ਸਿੰਘ ਖੈਰੜ, ਆਕਾਸ਼ਦੀਪ ਜੇਜੋਂ, ਬਨੀਤਾ ਸ਼ਰਮਾ ਹੁਸ਼ਿਆਰਪੁਰ, ਕਾਂਗਰਸੀ ਮਹਿਲਾ ਵਿੰਗ ਤੋਂ ਹਰਬੰਸ ਕੌਰ ਮਾਲਪੁਰ, ਹਰਜਿੰਦਰ ਸਿੰਘ ਰਸੂਲਪੁਰੀ ਇਸ ਮੌਕੇ ਹਾਜ਼ਰ ਹੋਏ। ਉਹਨਾਂ ਦੱਸਿਆ ਕਿ ਅੱਜ ਦੀ ਮੀਟਿੰਗ ਵਿੱਚ ਸਾਰੇ ਹੀ ਅਹੁਦੇਦਾਰਾਂ ਅਤੇ ਵਰਕਰਾਂ ਨੇ ਵਿਧਾਨ ਸਭਾ ਹਲਕਾ ਚੱਬੇਵਾਲ ਵਿੱਚ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਕੰਮ ਕਰਨ ਦਾ ਸੰਕਲਪ ਕੀਤਾ। ਉਹਨਾਂ ਦੱਸਿਆ ਕਿ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਨਿਰਦੇਸ਼ ਅਨੁਸਾਰ 17 ਸਤੰਬਰ 2024 ਦਿਨ ਮੰਗਲਵਾਰ ਨੂੰ ਸੂਬੇ ਵਿੱਚ ਮਾੜੀ ਕਾਨੂੰਨ ਵਿਵਸਥਾ, ਜਿਵੇਂ ਕਿ ਦਿਨ ਦਿਹਾੜੇ ਖੂਨ ਖਰਾਬਾ, ਲੁੱਟਾਂ ਖੋਹਾਂ ਅਤੇ ਫਿਰੌਤੀਆਂ ਦੇ ਖਿਲਾਫ ਪੁਲਿਸ ਸਟੇਸ਼ਨ ਚੱਬੇਵਾਲ ਵਿਖੇ ਇੱਕ ਰੋਸ ਧਰਨਾ ਸਵੇਰੇ 10 ਵਜੇ ਤੋਂ ਦੁਪਹਿਰ 1 ਵਜੇ ਤੱਕ ਦਿੱਤਾ ਜਾ ਰਿਹਾ ਹੈ। ਇਸ ਰੋਸ ਧਰਨੇ ਵਿੱਚ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਕਾਂਗਰਸ ਪਾਰਟੀ ਦੇ ਵਰਕਰ ਵੱਡੀ ਗਿਣਤੀ ਵਿੱਚ ਸ਼ਿਰਕਤ ਕਰਨਗੇ। ਇਸ ਮੌਕੇ ਉਹਨਾਂ ਇਲਾਕਾ ਨਿਵਾਸੀ ਕਾਂਗਰਸੀ ਵਰਕਰਾਂ ਅਤੇ ਸਮਰਥਕਾਂ ਨੂੰ ਬੇਨਤੀ ਕੀਤੀ ਕਿ ਉਹ ਇਸ ਧਰਨੇ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਹੋਣ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਵੀ ਨਹੀਂ ਹੁੰਦਾ ਸੀ ਕੋਈ। ਆ ਇਸ ਇੱਦਾਂ ਦੀ ਸਰਕਾਰ ਬਣਾਵਾਂਗੇ ਜੋ ਕਿ ਆਮ ਲੋਕਾਂ ਨੂੰ ਅੱਗੇ ਆਉਣ ਦਾ ਮੌਕਾ ਦੇਊਗੀ, ਨਾ ਕਿ ਪੁਰਾਣੇ ਲੀਡਰਾਂ ਨੂੰ ਅੱਗੇ ਆਉਣ ਦਾ ਮੌਕਾ ਦੇਊਗੀ। ਇੱਕ ਵਾਰ ਕੁਲਵਿੰਦਰ ਸਰ ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ ਜੇ ਤੁਸੀਂ ਇਸ ਗੱਲ ਤੋਂ ਸਹਿਮਤ ਹੋ। ਤੇ ਦੂਜੀ ਗੱਲ, ਅਸੀਂ ਕੋਈ ਪਬਲਿਕ ਨਹੀਂ ਬੈਠੇ ਹੋਏ ਇੱਥੇ, ਸਾਡੀ ਤੁਸੀਂ ਪੂਰਾ ਪਰਿਵਾਰ ਬੈਠੇ ਕਾਂਗਰਸ ਦਾ, ਤੁਸੀਂ ਸਾਰੇ ਅਹੁਦੇਦਾਰ ਆ ਇੱਥੇ ਬੈਠੇ ਜਿੰਨੇ ਵੀ ਆ, ਐਮਐਲਏ ਸਰ ਹੁਣੀ ਨਹੀਂ, ਅਸੀਂ ਸਾਰਿਆਂ ਨੇ ਬਣਨਾ, ਠੀਕ ਹੈ ਜੀ। ਦੂਜੀ ਗੱਲ ਇਹ ਹੈ ਜੀ, ਪਹਿਲਾਂ ਅਸੀਂ ਆਪਣੇ ਪੂਰੀ ਟੀਮ ਦੇ ਨਾਲ ਰਲ ਕੇ ਹਲਕੇ ਦੇ ਵਿੱਚੋਂ ਨਸ਼ਾ ਖਤਮ ਕਰਨਾ ਜੜ੍ਹ ਤੋਂ। ਜੇ ਕੋਈ ਨਸ਼ੇ ਦੇ ਖਤਮ ਕਰਨ ਤੋਂ ਸਹਿਮਤ ਆ, ਉਹ ਇੱਕ ਵਾਰ ਤਾੜੀ ਮਾਰ ਕੇ ਦੱਸ ਦਿਓ ਜੀ।
ਅਸੀਂ ਆਪਣੇ ਚੱਬੇਵਾਲ ਹਲਕੇ ਦੀ ਗਾਰੰਟੀ ਲੈਂਦੇ ਆ ਜੀ, ਜੇ ਸਾਡੀ ਸਰਕਾਰ ਆਂਦੀ ਆ ਤਾਂ ਅਸੀਂ ਨਸ਼ਾ ਖਤਮ ਕਰਨਾ ਤਾਂ 100 ਚੋਂ 100% ਕਰਨਾ ਆ ਜੀ। ਠੀਕ ਆ, ਸਿਰਫ ਗੱਲਾਂ ਨਹੀਂ ਕਰਨੀਆਂ, ਅਸੀਂ ਕੰਮ ਕਰਨਾ ਗਰਾਊਂਡ ਲੈਵਲ ਤੇ। ਜੇ ਕਿਸੇ ਨੂੰ ਕੋਈ ਸਮੱਸਿਆ ਆਂਦੀ ਆ ਜਾਂ ਕਿਸੇ ਦੇ ਨਾਲ ਧੱਕਾ ਹੁੰਦਾ ਆ, ਅਸੀਂ ਚੱਬੇਵਾਲ ਆਫਿਸ ਦੇ ਵਿੱਚ ਵੀ ਸਾਡਾ ਆਫਿਸ ਆ, ਸਾਡਾ ਮਾਲਪੁਰ ਵੀ ਆਫਿਸ ਆ। ਜਦੋਂ ਵੀ ਲੋੜ ਪੈਂਦੀ ਆ ਰਾਤ ਨੂੰ, ਜਿੱਦਾਂ ਸਾਡੀ ਮੈਡਮ ਉਹਨਾਂ ਨੇ ਦੱਸਿਆ, ਤੁਸੀਂ 12 ਵਜੇ ਵੀ ਕਾਲ ਕਰੋਗੇ, ਅਸੀਂ ਤੁਹਾਡੇ ਲਈ ਖੜ੍ਹੇ ਆ। ਕਿਉਂ? ਸਾਡਾ ਕੰਮ ਹੀ ਇਹ ਆ। ਪ੍ਰਧਾਨਾਂ ਦਾ ਕੰਮ ਕੀ ਹੁੰਦਾ? ਘਰ ਬੈਠ ਕੇ ਸੌਣਾ। ਜੇ ਅਸੀਂ ਨਾ ਕੰਮ ਕੀਤਾ ਤਾਂ ਸਰਾਂ ਨੇ ਸਾਨੂੰ ਬਣਾਉਣ ਦਾ ਫਾਇਦਾ ਕੀ? ਸਾਨੂੰ ਚੇਅਰਮੈਨ, ਸਾਨੂੰ ਪ੍ਰਧਾਨ ਬਣਾਉਣ ਦਾ ਉੱਥੇ ਫਾਇਦਾ ਕੀ, ਜੇ ਕੰਮ ਹੀ ਇਹਨਾਂ ਨੇ ਕਰਨਾ ਜੀ? ਇਹਨਾਂ ਸਿਰ ਹੋਰ ਟੈਨਸ਼ਨਾਂ ਥੋੜ੍ਹੀਆਂ। ਇਸ ਕਰਕੇ ਜਿੰਨੇ ਵੀ ਅਸੀਂ ਕਾਂਗਰਸ ਲੀਡਰ ਆਏ ਆ, ਸਾਰੇ ਆਪਣਾ ਫਰਜ਼ ਸਮਝੋ, ਅਸੀਂ ਜੋ ਕਿ ਕਾਂਗਰਸ ਅੱਗੇ ਲੈ ਕੇ ਆਣੀ ਆ।
ਅੱਜ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਜਾਂ ਮੈਂਬਰ ਜਿੰਨੇ ਵੀ ਇੱਥੇ ਪਹੁੰਚੇ ਆ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਅੱਜ ਸਾਡੀ ਇੱਥੇ ਜਿਹੜੀ ਮੀਟਿੰਗ ਬੁਲਾਈ ਗਈ, ਉਹਦਾ ਬੁਲਾਉਣ ਦਾ ਮਕਸਦ ਮੇਨ ਜਿਹੜਾ ਹੈਗਾ ਵੀ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਜਿਹੜਾ ਇਲੈਕਸ਼ਨ ਆ, ਉਹਨੂੰ ਬਹੁਤ ਥੋੜ੍ਹਾ ਸਮਾਂ ਰਹਿ ਗਿਆ, ਸਿਰਫ 2 ਮਹੀਨੇ ਹੀ ਆ ਵਿੱਚ, 2 ਮਹੀਨੇ ਹੀ ਆ। ਵੀ ਅਸੀਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਸਾਰੇ ਜਣੇ ਆਪਾਂ ਰਲ ਕੇ ਚੱਲੀਏ ਤੇ ਬਹੁਤ ਜ਼ਿਆਦਾ ਸਾਨੂੰ ਮਿਹਨਤ ਦੀ ਲੋੜ ਆ, ਕਿਉਂਕਿ ਸਵੇਰੇ ਸਾਰਿਆਂ ਨੂੰ ਆਪਾਂ ਟਾਈਮ 9:30 ਵਜੇ ਦਾ ਦਿੱਤਾ, ਕਿਉਂਕਿ ਕਾਫੀ ਜਣੇ 9, 9:30 ਵਜੇ ਤੇ ਆ ਕੇ ਬੈਠੇ। ਤੇ ਅਸੀਂ ਇਹੀ ਕਹਿੰਦੇ ਵੀ ਸਾਰਿਆਂ ਨੂੰ ਟਾਈਮ ਤੇ ਪਹੁੰਚ ਜਾਇਆ ਕਰੋ, ਕਿਉਂਕਿ ਆਹੀ 2 ਮਹੀਨੇ ਆ ਤੇ ਬਾਅਦ 'ਚ ਤਾਂ ਫਿਰ ਜਿੱਦਾਂ ਮਰਜ਼ੀ, ਕਹਿਣਾ ਹੀ ਨਹੀਂ ਆਪਾਂ ਤੁਹਾਨੂੰ ਵੀ ਆਹ 2 ਮਹੀਨੇ ਜਿਹੜੇ ਹੈਗੇ ਆ ਵੀ ਆਪਾਂ ਡਟ ਕੇ ਲਾ ਲਈਏ, ਕਿਉਂਕਿ ਮਿਹਨਤ ਦੀ ਸਾਨੂੰ ਲੋੜ ਆ। ਤੇ ਜਿਹੜੀਆਂ ਅਸੀਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ ਜਾਂ ਬੱਚਿਆਂ ਨੂੰ ਫੁੱਟਬਾਲ ਦੀਆਂ ਕਿੱਟਾਂ ਦੇ ਰਹੇ ਹਾਂ, ਤੇ ਸਾਡੇ ਕਾਫੀ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਮੀਟਿੰਗਾਂ ਨਹੀਂ ਹੋਈਆਂ, ਤੇ ਉਹਨਾਂ ਕਰਕੇ ਅੱਜ ਅਸੀਂ ਇੱਥੇ ਬੁਲਾਇਆ ਗਿਆ ਵੀ ਜਿਹੜੇ ਪਿੰਡਾਂ 'ਚ ਸਾਡੀਆਂ ਮੀਟਿੰਗਾਂ ਰਹਿੰਦੀਆਂ ਆ, ਤੇ ਉਹ ਵੀ ਜਲਦੀ ਤੋਂ ਜਲਦੀ, ਹੈ ਨਾ, ਆਪਣੇ ਪਿੰਡਾਂ 'ਚ ਮੀਟਿੰਗਾਂ ਕਰਵਾਓ, ਕਿਉਂਕਿ ਪਤਾ ਨਹੀਂ ਕੋਡ ਆਫ ਕੰਡਕਟ ਕਦੋਂ ਲੱਗ ਜਾਣਾ ਤੇ ਫਿਰ ਜਿਹੜੀਆਂ ਬੱਚਿਆਂ ਦੀਆਂ ਫੁੱਟਬਾਲ ਦੀਆਂ ਕਿੱਟਾਂ ਉਹ ਅਸੀਂ ਦੇ ਨਹੀਂ ਸਕਦੇ। ਫਿਰ ਆ ਮੀਟਿੰਗਾਂ ਹੀ ਕਰ ਸਕਦੇ ਹਾਂ ਵੀ ਸਾਡੇ ਜਿਹੜੀਆਂ ਬੱਚਿਆਂ ਨੂੰ ਫੁੱਟਬਾਲ ਦੀਆਂ ਕਿੱਟਾਂ ਉਹ ਸਾਡੀਆਂ ਇੱਦਾਂ ਹੀ ਰਹਿ ਜਾਣੀਆਂ। ਤਾਂ ਅਸੀਂ ਚਾਹੁੰਦੇ ਵੀ ਜਲਦੀ ਤੋਂ ਜਲਦੀ ਸਾਡੀਆਂ ਜਿਹੜੀਆਂ ਮੀਟਿੰਗਾਂ ਪਿੰਡਾਂ ਦੇ ਵਿੱਚ ਹੋ ਜਾਣ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ!
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਲਕਾ ਚੱਬੇਵਾਲ ਦੀ ਬੂਥ ਕਮੇਟੀਆਂ ਦੀ ਮੀਟਿੰਗ ਕੀਤੀ ਆ, ਜਿਹਦੇ ਵਿੱਚ ਅਸੀਂ ਆ ਰਹੀ ਬਾਈ ਇਲੈਕਸ਼ਨ, ਉਹਦੇ ਸਬੰਧ ਦੇ ਵਿੱਚ ਅਸੀਂ ਇਹਨਾਂ ਦੀਆਂ ਡਿਊਟੀਆਂ ਲਾਈਆਂ, ਕਿਉਂਕਿ ਹੁਣ ਸਾਨੂੰ ਬਹੁਤ ਸਖਤ ਮਿਹਨਤ ਕਰਨ ਦੀ ਲੋੜ ਹੈ। ਸਾਨੂੰ ਉੱਪਰੋਂ ਜੋ PCC ਦੇ ਵੱਲੋਂ ਸਖਤ ਹਦਾਇਤਾਂ ਆਈਆਂ ਕਿ ਤੁਸੀਂ ਪਿੰਡਾਂ ਦੇ ਵਿੱਚ ਵਰਕ ਕਰਨਾ, ਡੋਰ ਟੂ ਡੋਰ ਜਾਣਾ ਔਰ ਪਿੰਡਾਂ 'ਚ ਵੱਧ ਤੋਂ ਵੱਧ ਮੀਟਿੰਗਾਂ ਕਰਨੀਆਂ। ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਸਾਨੂੰ ਆਦੇਸ਼ ਦਿੱਤਾ, ਅਸੀਂ ਉਹਨਾਂ ਦੇ ਆਦੇਸ਼ ਦੇ ਉੱਤੇ ਮੀਟਿੰਗ ਰੱਖੀ ਸੀ ਅਤੇ ਅੱਜ ਜਿੰਨੇ ਵੀ ਸਾਡੇ ਬੂਥ ਕਮੇਟੀਆਂ ਦੇ ਮੈਂਬਰ ਆਏ ਸੀ ਔਰ ਸਾਡੇ ਅਹੁਦੇਦਾਰ, ਸਾਡੇ ਜਿੰਨੇ ਵੀ ਬਲਾਕ ਦੇ ਪ੍ਰਧਾਨ, ਹੋਰ ਪਿੰਡਾਂ ਦੇ ਪ੍ਰਧਾਨ, ਯੂਥ ਦੇ ਪ੍ਰਧਾਨ, ਇਹਨਾਂ ਨੂੰ ਇਕੱਠੇ ਕਰਕੇ ਅਗਲੇ ਪ੍ਰੋਗਰਾਮ ਬਾਰੇ ਦੱਸਿਆ। ਅਤੇ ਅਸੀਂ ਇੱਕ ਪਿੰਡਾਂ ਦੇ ਵਿੱਚ ਮਾਤਾ ਚਿੰਤ ਕੌਰ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਅਸੀਂ ਪ੍ਰੋਗਰਾਮ ਉਲੀਕਿਆ ਹੈ, ਉਹ ਹਰ ਇੱਕ ਪਿੰਡ ਦੇ ਵਿੱਚ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਫੁੱਟਬਾਲ ਦੀਆਂ ਕਿੱਟਾਂ ਦਿੰਦੇ ਹਾਂ। ਜਿੱਦਾਂ ਛੋਟੇ ਬੱਚਿਆਂ ਨੂੰ 20 ਕਿੱਟਾਂ ਦਿੰਦੇ ਹਾਂ ਅਤੇ ਬੜਿਆਂ ਨੂੰ 15 ਕਿੱਟਾਂ ਦਿੰਦੇ, ਨਾਲ ਫੁੱਟਬਾਲ ਦੇ ਰਹੇ ਹਾਂ ਕਿ ਬੱਚਿਆਂ ਦਾ ਰੁਝਾਨ ਜਿਹੜਾ ਬਦਲ ਕੇ ਉਹ ਗੇਮਾਂ ਵੱਲ ਲਾਇਆ ਜਾਵੇ। ਅਤੇ ਦੂਜਾ, ਅਸੀਂ ਇੱਕ ਹੁਣੇ ਹੁਣੇ ਸਾਨੂੰ ਇੱਕ ਪ੍ਰੋਗਰਾਮ ਆਇਆ ਹੈ ਸਾਡੇ ਹਾਈ ਕਮਾਂਡ ਦਾ ਕਿ ਜਿਹੜਾ 17 ਤਰੀਕ ਨੂੰ ਅਸੀਂ ਸਬ ਡਿਵੀਜ਼ਨਾਂ ਦੇ ਅੱਗੇ ਧਰਨਾ ਦੇਣਾ ਜਾ ਕੇ ਉੱਥੇ DSP ਦੇ ਦਫ਼ਤਰ ਦੇ ਅੱਗੇ, ਕਿਉਂਕਿ ਜਿਹੜੇ ਨਿੱਜੀ ਡੇਲੀ ਕੋਈ ਨਾ ਕੋਈ ਵਾਰਦਾਤ ਹੋ ਰਹੀ ਆ, ਫਿਰੌਤੀਆਂ ਦੇ ਕੇਸ ਆ ਰਹੇ ਆ ਔਰ ਕਤਲ ਹੋ ਰਹੇ ਆ ਔਰ ਤੁਰੇ ਜਾਂਦਿਆਂ ਨੂੰ ਗੋਲੀਆਂ ਵੱਜ ਰਹੀਆਂ। ਇਹ ਜਿਹੜਾ ਅੰਧਾ ਕਾਨੂੰਨ ਆ ਔਰ ਜਿਹੜਾ ਇਹ ਝਾੜੂ ਦੀ ਸਰਕਾਰ ਆ, ਇਹਨਾਂ ਨੇ ਲੋਕਤੰਤਰ ਦਾ ਜਿਹੜੀਆਂ ਧੱਜੀਆਂ ਉਡਾ ਦਿੱਤੀਆਂ, ਕੋਈ ਲੋਕਤੰਤਰ ਨਹੀਂ ਰਿਹਾ। ਇਸ ਕਰਕੇ ਉਹਦੇ ਖਿਲਾਫ ਅਸੀਂ 17 ਤਰੀਕ ਨੂੰ ਧਰਨਾ ਵੀ ਦੇਣ ਜਾ ਰਹੇ ਹਾਂ ਹੁਸ਼ਿਆਰਪੁਰ। ਅਤੇ ਬਾਕੀ ਜਿੰਨੇ ਵੀ ਇੱਥੇ ਮੇਰੇ ਇਸ ਮੀਟਿੰਗ ਦੇ ਵਿੱਚ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਅਤੇ ਤੁਹਾਡਾ ਮੀਡੀਆ ਦਾ ਵੀ ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਲਕਾ ਚੱਬੇਵਾਲ ਵਿਖੇ ਕੁਲਵਿੰਦਰਸਿੰਘ ਰਸੂਲਪੁਰੀ, ਹਲਕਾ ਇੰਚਾਰਜ ਚੱਬੇਵਾਲ ਦੀ ਰਹਿਨੁਮਾਈ ਹੇਠ ਜਿਹੜੇ ਕਾਂਗਰਸੀ ਵਰਕਰਾਂ ਤੇ ਅਹੁਦੇਦਾਰਾਂ ਦੀ ਜਿਹੜੀ ਹੋਣ ਵਾਲੀਆਂ ਚੋਣਾਂ ਸੰਬੰਧੀ ਮੀਟਿੰਗ ਕੀਤੀ ਗਈ ਆ, ਤੇ ਸਾਡੇ ਨਾਲ ਕੁਲਵੰਤ ਸਿੰਘ ਜੀ, SC cell ਦੇ ਚੇਅਰਮੈਨ, ਜੋ ਸਾਡੇ ਨਾਲ, ਤੇ ਅਸੀਂ ਜਿੰਨੇ ਵੀ ਸਾਡੇ ਇੱਥੇ ਕਾਂਗਰਸੀ ਵਰਕਰ ਜਾਂ ਸਾਡੇ ਅਹੁਦੇਦਾਰ ਪਹੁੰਚੇ ਆ, ਅਸੀਂ ਇੱਥੇ ਮੀਟਿੰਗ ਵਿੱਚ ਪਹੁੰਚਣ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਇੰਚਾਰਜ ਚੱਬੇਵਾਲ ਤੋਂ ਸਰਦਾਰ ਕੁਲਵਿੰਦਰ ਸਿੰਘ ਜੀ ਹੋਣੀ ਚੋਣ ਲੜ ਰਹੇ ਆ। ਉਹਨਾਂ ਦੇ ਨਾਲ ਅਸੀਂ ਪੂਰੀ ਮਿਹਨਤ ਕਰਾਂਗੇ ਔਰ ਮਿਹਨਤ ਕਰ ਰਹੇ ਹਾਂ, ਔਰ ਕੁਲਵਿੰਦਰ ਸਿੰਘ ਵੀ ਪਿੰਡ ਪਿੰਡ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਆ ਤੇ ਬਹੁਤ ਸਾਰੀਆਂ ਮੀਟਿੰਗਾਂ ਕਰ ਵੀ ਚੁੱਕੇ ਆ, ਤਾਂ ਬਹੁਤ ਸਾਰੀਆਂ ਮੀਟਿੰਗਾਂ ਹੋਰ ਵੀ ਕਰਨ ਵਾਲੀਆਂ, ਉਹ ਵੀ ਸਾਰੀਆਂ ਅਟੈਂਡ ਕਰਾਂਗੇ। ਉਸ ਤੋਂ ਬਾਅਦ ਅਸੀਂ ਕਹਿੰਦਾ ਤਨਦੇਹੀ ਨਾਲ ਇਹ ਇਲੈਕਸ਼ਨ ਨੂੰ, ਇਸ ਚੋਣ ਨੂੰ, ਇਸ ਮੁਹਿੰਮ ਨੂੰ ਸਿਰੇ ਲਾ ਕੇ ਛੱਡਾਂਗੇ। ਇਹ ਸਾਡਾ ਵਾਅਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।